ਕਿਸ਼ਤੀਆਂ ਬਣਾਉਣ ਵਾਲੇ ਪ੍ਰਿਤਪਾਲ ਸਿੰਘ ਨਾਲ ਮੁੱਖ ਮੰਤਰੀ ਮਾਨ ਨੇ ਕੀਤੀ ਗੱਲਬਾਤ। FORTIS ਹਸਪਤਾਲ ਚੋਂ ਲਾਈ ਵੀਡੀਓ ਕਾਲ। ਹੜ੍ਹ ਪ੍ਰਭਾਵਿਤ ਇਲਾਕਿਆਂ 'ਚ ਡੇਢ ਸੌ ਤੋਂ ਵੱਧ ਕਿਸ਼ਤੀਆਂ ਭੇਜ ਚੁੱਕੇ ਨੇ ਪ੍ਰਿਤਪਾਲ ਸਿੰਘ। ਪੰਜਾਬੀ ਗਾਇਕ mankirt aulakh ਦਾ ਵੀ ਸੀਐਮ ਨੇ ਕੀਤਾ ਧੰਨਵਾਦ। ਅਕਾਲੀ ਆਗੂ ਨਰਦੇਵ ਸਿੰਘ ਬੌਬੀ ਮਾਨ ਹੋਏ ਗ੍ਰਿਫਤਾਰ। ਪੰਚਾਇਤੀ ਚੋਣਾਂ ਦੌਰਾਨ ਹੋਈ ਫਾਇਰਿੰਗ ਦੇ ਮਾਮਲੇ 'ਚ ਹੋਈ ਗ੍ਰਿਫਤਾਰੀ। ਲੋਕ ਸਭਾ ਚੋਣਾਂ 'ਚ ਫਿਰੋਜ਼ਪੁਰ ਤੋਂ ਅਕਾਲੀ ਉਮੀਦਵਾਰ ਸਨ ਬੌਬੀ ਮਾਨ। ਖਡੂਰ ਸਾਹਿਬ ਤੋਂ ਆਪ ਵਿਧਾਇਕ ਮਨਜਿੰਦਰ ਸਿੰਘ ਲਾਲਪੁਰਾ ਗ੍ਰਿਫਤਾਰ। ਉਸਮਾ ਕਾਂਡ 'ਚ ਲਾਲਪੁਰਾ ਸਮੇਤ ਸੱਤ ਮੁਲਜ਼ਮ ਦੋਸ਼ੀ ਕਰਾਰ। ਬਾਰਾਂ ਸਤੰਬਰ ਨੂੰ ਸੁਣਾਇਆ ਜਾਏਗਾ ਸਜ਼ਾ ਤੇ ਫੈਸਲਾ। ਆਪ ਵਿਧਾਇਕ ਹਰਮੀਤ ਸਿੰਘ ਪਠਾਨ ਮਾਜਰਾ ਦੀ ਜ਼ਮਾਨਤ ਅਰਜ਼ੀ ਖਾਰਜ। ਪਟਿਆਲਾ ਕੋਰਟ ਨੇ ਖਾਰਜ ਕੀਤੀ ਪਟੀਸ਼ਨ। ਪਠਾਨ ਮਾਜਰਾ ਤੇ ਰੇਪ ਦਾ ਹੈ ਮਾਮਲਾ ਦਰਜ। ਹੜ੍ਹਾਂ ਲਈ ਫੰਡਾਂ ਤੇ ਗਰਮਾਈ ਸਿਆਸਤ। ਅਮਨ ਅਰੋੜਾ ਬੋਲੇ, ਬਾਰਾਂ ਹਜ਼ਾਰ ਕਰੋੜ ਵਾਲਾ ਐਸਡੀਆਰਐਫ ਫੰਡ ਕੇਂਦਰ ਦੀਆਂ ਸ਼ਰਤਾਂ ਕਰਕੇ ਵਰਤਣਾ ਮੁਸ਼ਕਿਲ। ਜਾਖੜ ਦਾ ਇਲਜ਼ਾਮ, ਕੇਂਦਰ ਕੋਲੋਂ ਲੋੜ ਤੋਂ ਵੱਧ ਫੰਡ ਮੰਗ ਰਹੀ ਹੈ ਸੂਬਾ ਸਰਕਾਰ। ਮਜੀਠੀਆ ਕੇਸ 'ਚ ਮੋਹਾਲੀ ਕੋਰਟ ਨੇ ਜੇਲ੍ਹ ਪ੍ਰਸ਼ਾਸਨ ਨੂੰ ਦਿੱਤੇ ਸਖਤ ਹੁਕਮ। ਬੈਰਕ 'ਚ ਮਜੀਠੀਆ ਨੂੰ ਪੁਖਤਾ ਸੁਰੱਖਿਆ ਦੇਣ ਦੇ ਆਦੇਸ਼। ਦਸ ਵਿਅਕਤੀਆਂ ਨੂੰ ਮਿਲਣ ਦੀ ਦਿੱਤੀ ਜਾਵੇ ਇਜਾਜ਼ਤ। ਗੈਂਗਸਟਰ ਲਾਰੈਂਸ ਬਿਸ਼ਨੋਈ ਦੇ ਜੱਦੀ ਘਰ ਤੇ ਰਾਜਸਥਾਨ ਪੁਲਿਸ ਦੀ ਰੇਡ। ਘਰ ਦੇ ਚੱਪੇ ਚੱਪੇ ਦੀ ਲਈ ਤਲਾਸ਼ੀ। ਲਾਰੈਂਸ ਦੇ ਭਰਾ ਅਨਮੋਲ ਬਿਸ਼ਨੋਈ ਦੀ ਭਾਲ 'ਚ ਕੀਤੀ ਛਾਪੇਮਾਰੀ।
हेडलाइंस के प्रायोजक।
सबसे आगे, सबसे अलग, करतार कंबाइन, भारत के पहले कंबाइन निर्माता।
ਸਤਿ ਸ਼੍ਰੀ ਅਕਾਲ, News eighteen Punjab ਹਰਿਆਣਾ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਵਿਜੇਪਾਲ ਸਿੰਘ ਬਰਾੜ। ਫਰਕ ਤਾਂ ਪੈਂਦਾ ਹੈ ਲੈ ਕੇ ਹਾਜ਼ਰ ਹਾਂ। ਪੰਜਾਬ ਇਸ ਵੇਲੇ ਹੜ੍ਹਾਂ ਦੀ ਮਾਰ ਹੇਠ ਹੈ। ਬਹੁਤ ਸਾਰੇ ਮਦਦਗਾਰ ਹੱਥ ਅੱਗੇ ਆਏ ਨੇ, ਬਹੁਤ ਸਾਰੇ ਲੋਕਾਂ ਨੇ ਵੱਧ ਚੜ੍ਹ ਕੇ ਮਦਦ ਕੀਤੀ ਹੈ। ਕਿਸੇ ਨੇ ਘੱਟ, ਕਿਸੇ ਨੇ ਵੱਧ, ਪਰ ਹਰ ਇੱਕ ਸ਼ਖਸੀਅਤ ਨੇ ਇਸ ਦੇ ਵਿੱਚ ਯੋਗਦਾਨ ਪਾਇਆ ਹੈ। ਔਰ ਜਦੋਂ ਇਹਨਾਂ ਯੋਗਦਾਨ ਪਾਉਣ ਵਾਲੇ ਵਿਅਕਤੀਆਂ ਨੂੰ ਪੰਜਾਬ ਦੇ ਮੁੱਖ ਮੰਤਰੀ ਖੁਦ ਫੋਨ ਕਰਕੇ ਉਹਨਾਂ ਦਾ ਧੰਨਵਾਦ ਕਰਨ, ਫਿਰ ਫਰਕ ਤਾਂ ਪੈਂਦਾ ਹੈ। ਸੋ ਫਰਕ ਤਾਂ ਪੈਂਦਾ ਹੈ ਦੀ ਸ਼ੁਰੂਆਤ ਕਰਦੇ ਹਾਂ ਅੱਜ ਇਸੇ ਨਾਲ ਹੀ। ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਵੱਲੋਂ FORTIS ਹਸਪਤਾਲ ਚੋਂ ਦੋ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਵੀਡੀਓ ਕਾਲ ਤੇ ਕੀਤੀ ਗਈ ਗੱਲਬਾਤ, ਜਿਸ ਦੇ ਵਿੱਚ ਇੱਕ ਪ੍ਰਿਤਪਾਲ ਸਿੰਘ ਜਿਨ੍ਹਾਂ ਨੇ ਕਿਸ਼ਤੀਆਂ ਬਣਾਈਆਂ ਔਰ ਹੜ੍ਹ ਪੀੜਤਾਂ ਦੀ ਮਦਦ ਲਈ ਦਿੱਤੀਆਂ, ਔਰ ਦੂਸਰਾ mankirt aulakh ਪੰਜਾਬੀ ਸਿੰਗਰ ਜਿਨ੍ਹਾਂ ਦੀ ਸੋਸ਼ਲ ਮੀਡੀਆ ਤੇ ਵੀ ਬਹੁਤ ਚਰਚਾ ਹੋਈ, ਵੱਡੀ ਰਾਸ਼ੀ ਉਹਨਾਂ ਵੱਲੋਂ ਵੱਡਾ ਪੈਸਾ ਦਿੱਤਾ ਗਿਆ। ਦੋਨਾਂ ਦੇ ਨਾਲ ਗੱਲਬਾਤ ਕੀਤੀ ਹੈ। ਥੋੜੀ ਦੇਰ ਪਹਿਲਾਂ ਅਸੀਂ ਪ੍ਰਿਤਪਾਲ ਸਿੰਘ ਨਾਲ ਹੋਈ ਗੱਲਬਾਤ ਸੁਣਾਈ ਸੀ ਤੇ ਹੁਣ ਪੰਜਾਬੀ ਗਾਇਕ mankirt aulakh ਨਾਲ ਕੀਤੀ ਗੱਲਬਾਤ ਸੁਣਾਉਂਦੇ ਹਾਂ। ਸੀਐਮ ਨੇ FORTIS ਚੋਂ ਵੀਡੀਓ ਕਾਲ ਕਰਕੇ ਹੜ੍ਹ ਪੀੜਤਾਂ ਦੀ ਮਦਦ ਲਈ mankirt aulakh ਦਾ ਧੰਨਵਾਦ ਕੀਤਾ ਹੈ। ਮਨਕੀਰਤ ਦੀ ਤਾਰੀਫ ਕੀਤੀ ਹੈ ਕਿ ਜਿਸ ਤਰੀਕੇ ਨਾਲ ਉਹਨਾਂ ਨੇ ਵੱਖ-ਵੱਖ ਪਿੰਡਾਂ 'ਚ ਜਾ ਕੇ ਵੱਖ-ਵੱਖ ਲੋਕਾਂ ਤੱਕ ਪਹੁੰਚ ਕਰਕੇ ਉਹਨਾਂ ਦੀ ਮਦਦ ਕੀਤੀ ਗਈ। ਸੋ ਕੀ ਕੁਝ ਗੱਲਬਾਤ ਹੋਈ ਹੈ ਸੀਐਮ ਤੇ mankirt aulakh ਦੇ ਵਿਚਕਾਰ, ਸੁਣਦੇ ਹਾਂ।
ਕਰੇ। ਹਾਂਜੀ ਮਨਕੀਰਤ,
ਸਤਿ ਸ਼੍ਰੀ ਅਕਾਲ ਸੀਐਮ ਸਾਹਿਬ।
ਸਤਿ ਸ਼੍ਰੀ ਅਕਾਲ, ਕੀ ਹਾਲ ਚਾਲ ਹੈ?
ਬਹੁਤ ਵਧੀਆ ਵਧੀਆ, ਚੜ੍ਹਦੀ ਕਲਾ। ਤੁਹਾਡੀ ਸਿਹਤ ਠੀਕ ਆ?
ਬਿਲਕੁਲ ਠੀਕ ਹੈ। ਮੈਂ ਹੁਣ ਬਸ ਇੱਕ ਅੱਧਾ ਦਿਨ ਹੀ ਹੋਣਾ ਹੋਣਾ। ਸੋ ਮੈਂ ਦੇਖਿਆ ਸੀ ਸਾਰਾ ਤੁਹਾਡਾ ਜਿਹੜਾ ਜਦੋਂ ਤੁਸੀਂ ਗਏ ਸੀ, ਇਮੋਸ਼ਨਲ ਹੋ ਗਏ ਸੀ
ਬਸ।
ਤੇ ਮਤਲਬ ਪੰਜਾਬ ਦੇ ਧਰਤੀ, ਜਿਹੜੇ ਧਰਤੀ ਦੇ ਪੁੱਤ।
ਸੀਐਮ ਸਾਹਿਬ, ਤੁਸੀਂ ਠੀਕ ਹੋ ਕੇ ਤੁਸੀਂ ਆਓ ਛੇਤੀ ਤੇ ਬਹੁਤ ਸਾਨੂੰ ਤੁਹਾਡੇ ਤੇ ਮਾਣ ਆ। ਪੰਜਾਬ ਦੇ ਬਹੁਤ ਚੜ੍ਹਦੀ ਕਲਾ ਵਾਲੇ ਸੀਐਮ ਹੋ, ਸਾਡੀ ਇੰਡਸਟਰੀ ਦੇ ਤੁਸੀਂ ਹੀਰੇ ਹੋ।
ਮੈਂ ਤੁਸੀਂ ਕਿਹਾ ਕਿ ਉਹ ਆਉਣਗੇ, ਜ਼ਰੂਰ ਆਉਣਗੇ ਔਰ ਕਰਜ਼ੇ ਮਾਫ ਕਰ ਜਿਹੜੇ ਨੇ ਉਹ ਕਰਾਂਗੇ, ਤੇ ਉਹ ਆਪਾਂ ਉਹਦੇ ਬਾਰੇ ਵਿਚਾਰ ਕਰ ਰਹੇ ਹਾਂ ਸਾਰਾ ਕੁਝ। ਤੇ ਜਿੰਨਾ ਦੇਖੋ ਆਪਾਂ ਨੂੰ ਮਨਕੀਰਤ
ਸੀਐਮ ਸਾਹਿਬ, ਮੇਰੀ ਮੇਰੀ ਇੱਕੋ ਬੇਨਤੀ ਆ, ਜਿਹੜੇ ਨਾ ਛੋਟੇ ਜ਼ਿਮੀਂਦਾਰ ਨੇ ਨਾ, ਉਹਨਾਂ ਦਾ ਕਰਜ਼ਾ ਮਾਫ, ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ, ਸਾਡੇ ਸੀਐਮ ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਨਗੇ। ਬੇਨਤੀ ਤੁਸੀਂ ਕਬੂਲਣੀ ਆ, ਬਾਕੀ ਤੁਸੀਂ
ਆਪਾਂ ਬਿਲਕੁਲ ਕੋਈ ਕੋਈ ਚੁੱਲ੍ਹਾ ਕੋਈ ਚੁੱਲ੍ਹਾ ਮਨਕੀਰਤ ਆਪਾਂ ਬੁਝਣ ਨਹੀਂ ਦੇਣਾ, ਕੋਈ ਬੰਦਾ ਆਪਾਂ ਬਾਹਰ ਨਹੀਂ ਸੌਣ ਦੇਣਾ, ਕੋਈ ਬਿਮਾਰੀ ਨਾ ਰੱਬ ਪ੍ਰਮਾਤਮਾ ਕਰੇ ਦੁਬਾਰਾ ਫੈਲੇ ਕੋਈ ਬਾਅਦ ਦੇ ਵਿੱਚ। ਤੇ ਪਰ ਪਰ ਇਹ ਹੈ ਕਿ ਆਪਾਂ ਨੂੰ ਪੰਜਾਬ ਨੇ ਬਹੁਤ ਕੁਝ ਦਿੱਤਾ ਹੈ ਤੇ ਪੰਜਾਬ ਨੂੰ ਆਪਾਂ ਕੀ ਦੇ ਰਹੇ ਹਾਂ, ਤੇ ਇਹ ਇਹ ਤੁਹਾਡਾ ਤੁਹਾਡੇ ਤੋਂ ਬਹੁਤ ਚੰਗਾ ਲੱਗਿਆ। ਮੈਂ ਮੈਂ ਤੁਹਾਡਾ ਸਾਰਾ ਵਾਚ ਕਰ ਰਿਹਾ ਸੀਗਾ।
ਸਾਡੇ ਮੇਰੇ ਨਾਲ ਮੇਰੀ ਟੀਮ ਆ ਜੀ, ਸਿਮਰਨ ਹੁੰਦਲ, ਰੂਪਾ ਸੁਹਾਣਾ। ਕਹਿੰਦੇ ਅਰਦਾਸ ਕਰਦੇ ਆ ਤੁਸੀਂ ਛੇਤੀ ਛੇਤੀ ਠੀਕ ਹੋ ਕੇ ਬਸ ਤੁਸੀਂ ਚੜ੍ਹਦੀ ਕਲਾ ਕਰ ਦਿਓ। ਜਦੋਂ ਆਪਾਂ ਛੋਟੇ ਜ਼ਿਮੀਂਦਾਰਾਂ ਵਾਲਾ ਕਰਜ਼ਾ ਮਾਫ ਕਰਤਾ ਸਾਰਾ, ਬਸ ਤੁਸੀਂ, ਸਾਨੂੰ ਤੁਹਾਡੇ ਤੇ ਬਹੁਤ ਮਾਣ ਹੈ ਜੀ, ਬਹੁਤ ਜ਼ਿਆਦਾ ਮਾਣ ਹੈ।
ਪੰਜਾਬ ਨੂੰ ਜੰਮਿਆਂ ਨੂੰ ਨਿੱਤ ਮੁਹਿੰਮਾਂ, ਪੰਜਾਬ 'ਚ ਜੰਮਿਆਂ ਨੂੰ। ਸੋ ਪੰਜਾਬ ਬਹੁਤ ਵਾਰੀ ਮਨਕੀਰਤ, ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈਗਾ। ਸੋ ਜਦੋਂ ਤੁਹਾਡੇ ਵਰਗੇ ਪੰਜਾਬ ਦੇ ਧਰਤੀ ਦੇ ਪੁੱਤ ਨਾਲ ਖੜ ਜਾਂਦੇ ਲੋਕਾਂ ਦੇ, ਤਾਂ ਸਾਡੀ ਜ਼ਿੰਮੇਵਾਰੀ ਲੋਕਾਂ ਨੇ ਬਹੁਤ ਵੱਡੀ ਲਾਈ ਹੈ ਤੇ ਆਪਾਂ ਵੀ ਨਿਭਾਵਾਂਗੇ, ਰਲ ਕੇ ਨਿਭਾਵਾਂਗੇ। ਤੇ ਕਿਸੇ ਨੂੰ ਪੰਜਾਬ ਦੀ ਧਰਤੀ ਦੀ ਬਰਕਤ ਜਿਹੜੀ ਹੈ ਇੰਨੀ ਪੰਜਾਬ ਦੀ ਧਰਤੀ 'ਚ ਕਿ ਉਹ ਉਹਦਾ ਅਸੀਂ ਤਾਂ ਜਾ ਕੇ ਤੁਰਕੀ 'ਚ ਲੰਗਰ ਲਾ ਲੈਂਦੇ ਹਾਂ, ਅਸੀਂ ਤਾਂ ਜਾ ਕੇ ਲੀਬੀਆ 'ਚ ਲੰਗਰ ਲਾ ਲੈਂਦੇ ਹਾਂ, ਅਸੀਂ ਆਪਣੀ ਧਰਤੀ ਤੇ ਲੋਕਾਂ ਨੂੰ ਭੁੱਖੇ ਕਿਵੇਂ ਮਰਨ ਦੇ ਦਾਂਗੇ? ਸੋ ਮੈਨੂੰ ਬਹੁਤ ਚੰਗਾ ਲੱਗਿਆ, ਮੈਂ ਕੱਲਾ ਕੱਲਾ ਤੁਹਾਡਾ ਜਿਹੜੇ
ਬੱਲੇ ਬੱਲੇ ਬੱਲੇ, ਕੀ ਬਾਤ ਹੈ ਸੀਐਮ ਸਾਹਿਬ।
ਬਹੁਤ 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 ਧੰਨਵਾਦ ਮਨਕੀਰਤ ਹੈ ਤੇ ਗੁੱਡ ਲੱਕ। ਹੁਣ ਕਿੱਥੇ ਖੜੇ ਹੋ ਤੁਸੀਂ? ਪਾਣੀ ਹੁਣ ਕਿੱਥੇ ਖੜੇ ਹੋ?
ਹੁਣ ਅਸੀਂ ਜੀ ਆਪਣਾ ਗੁਰਦੁਆਰੇ ਸਾਹਿਬ ਚੱਲੇ ਆ। ਅਸੀਂ ਚੜ੍ਹਦੀ ਕਲਾ ਦੀ ਅਰਦਾਸ, ਅੱਜ ਬਾਬਾ ਜੀ ਨੇ ਕਿਹਾ ਸੀ ਸੇਵਾ ਕਰਕੇ ਤੁਸੀਂ ਮੇਰੇ ਕੋਲ ਆਉਣਾ ਹੈ, ਹੰਸਾਲੀ ਵਾਲੇ ਸੰਤਾਂ ਨੇ। ਹੁਣ ਸੰਤਾਂ ਦਾ ਆਸ਼ੀਰਵਾਦ ਲੈਣ ਚੱਲੇ ਆ ਜੀ। ਬਾਕੀ ਅੱਜ ਤੁਹਾਡੇ ਨਾਲ ਗੱਲ ਕਰਕੇ ਐਡਾ ਐਡਾ ਹੌਸਲਾ ਹੋ ਗਿਆ ਜੀ, ਚੜ੍ਹਦੀ ਕਲਾ, ਸਾਡੇ ਸੀਐਮ ਸਾਡੇ ਨਾਲ ਆ, ਵੀ ਆਰ ਪ੍ਰਾਊਡ। ਠੀਕ ਆ, ਬੋਲੇ ਸੋ ਨਿਹਾਲ।
ਸੀਐਮ ਸਾਹਿਬ, ਦਿਲ ਖੁਸ਼ ਕਰਤਾ ਜਿਹੜੀ ਤੁਸੀਂ ਅੱਜ ਅੱਜ ਜਿਹੜੀ ਤੁਸੀਂ ਆ ਗੱਲ ਕਹਿਤੀ ਨਾ ਕਰਜ਼ੇ ਮਾਫੀ ਵਾਲੀ, ਦਿਲ ਖੁਸ਼ ਕਰਤਾ।
ਬਹੁਤ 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 ਧੰਨਵਾਦ, ਬਹੁਤ ਜਿਉਂਦੇ ਵਸਦੇ ਰਹੋ ਔਰ ਏਦਾਂ ਹੀ ਲੋਕਾਂ ਦੀ ਸੇਵਾ 'ਚ ਲੱਗੇ ਰਹੋ।
Thank you, thank you, thank you.
ਤਾਂ mankirt aulakh ਦੇ ਨਾਲ ਸੀਐਮ ਨੇ ਗੱਲਬਾਤ ਕੀਤੀ ਔਰ ਮੋਟੇ ਤੌਰ ਤੇ mankirt aulakh ਦਾ ਧੰਨਵਾਦ ਕੀਤਾ ਗਿਆ ਜੋ ਉਹਨਾਂ ਨੇ ਐਫਰਟ ਕੀਤੇ ਨੇ ਹੜ੍ਹ ਪ੍ਰਭਾਵਿਤ ਲੋਕਾਂ ਦੀ ਮਦਦ ਦੇ ਲਈ। ਔਰ ਇਸ ਦੇ ਵਿੱਚ ਮੇਨ ਗੱਲ ਜਿਹੜੀ ਹੋਈ ਹੈ ਕਿ ਮਨਕੀਰਤ ਨੇ ਕਿਹਾ ਕਿ ਅਸੀਂ ਬਹੁਤ ਲੋਕਾਂ ਨੂੰ ਮਿਲੇ ਨੇ ਮਿਲੇ ਆ, ਗਰੀਬ ਨੇ ਜਿਨ੍ਹਾਂ ਦਾ ਨੁਕਸਾਨ ਹੋਇਆ, ਕੋਈ ਇੱਕ ਕਿੱਲੇ, ਦੋ ਕਿੱਲੇ ਵਾਲੇ, ਪੰਜ ਕਿੱਲੇ ਵਾਲੇ, ਤਾਂ ਉਹਨਾਂ ਕਿਹਾ ਕਿ ਅਸੀਂ ਅਰਜ਼ ਕਰਦੇ ਹਾਂ ਕਿ ਉਹਨਾਂ ਦੇ ਕਰਜ਼ੇ ਮਾਫ ਬਾਰੇ ਕੋਈ ਫੈਸਲਾ ਲਿਆ ਜਾਵੇ। ਤਾਂ ਸੀਐਮ ਨੇ ਹਾਮੀ ਜ਼ਰੂਰ ਭਰੀ ਹੈ। ਉਹਨਾਂ ਕਿਹਾ ਕਿ ਅਸੀਂ ਇਸ ਤੇ ਵਿਚਾਰ ਕਰ ਰਹੇ ਹਾਂ ਔਰ ਅਸੀਂ ਅਗਲੇ ਦਿਨਾਂ ਦੇ ਵਿੱਚ ਦੇਖਾਂਗੇ ਕਿ ਪੰਜਾਬ ਸਰਕਾਰ ਕਿੱਥੋਂ ਤੱਕ ਉਹਨਾਂ ਨੂੰ ਰਿਆਇਤ ਦੇ ਸਕਦੀ ਹੈ ਜਾਂ ਕੀ ਫੈਸਲਾ ਲੈ ਸਕਦੀ ਹੈ। ਤਾਂ ਮੰਗ ਰੱਖੀ ਗਈ ਹੈ mankirt aulakh ਵੱਲੋਂ ਜਿਹੜੇ ਛੋਟੇ ਕਿਸਾਨ ਨੇ, ਗਰੀਬ ਕਿਸਾਨ ਨੇ, ਉਹਨਾਂ ਦੇ ਕਰਜ਼ੇ ਮਾਫ ਕਰਨ ਦੀ। mankirt aulakh ਤੋਂ ਪਹਿਲਾਂ ਗੱਲਬਾਤ ਕੀਤੀ ਗਈ ਸੀਐਮ ਵੱਲੋਂ ਪ੍ਰਿਤਪਾਲ ਸਿੰਘ ਨਾਲ। ਪ੍ਰਿਤਪਾਲ ਸਿੰਘ ਜਿਨ੍ਹਾਂ ਦੀ ਕਪੂਰਥਲਾ ਦੇ ਵਿੱਚ ਫੈਕਟਰੀ ਹੈ ਔਰ ਜਿਹੜੇ ਰੇਲਵੇ ਦੇ ਪਾਰਟਸ ਬਣਾਉਣ ਦਾ ਕੰਮ ਕਰਦੇ ਸੀ, ਪਰ ਉਹਨਾਂ ਵੱਲੋਂ ਜਿਵੇਂ ਹੀ ਹੜ੍ਹ ਆਏ ਤਾਂ ਫਟਾਫਟ ਆਪਣਾ ਕੰਮ ਚੇਂਜ ਕਰਕੇ ਕਿਸ਼ਤੀਆਂ ਬਣਾਉਣੀਆਂ ਸ਼ੁਰੂ ਕਰ ਦਿੱਤੀਆਂ ਔਰ ਸੌ ਦੇ ਕਰੀਬ ਕਿਸ਼ਤੀਆਂ ਬਣਾ ਕੇ ਉਹਨਾਂ ਨੇ ਛੇਤੀ ਤੋਂ ਛੇਤੀ ਲੋਕਾਂ ਨੂੰ ਮੁਹੱਈਆ ਕਰਵਾਈਆਂ ਤਾਂ ਕਿ ਕੋਈ ਕੰਮਕਾਰ ਨਾ ਰੁਕੇ। ਉਹਨਾਂ ਪ੍ਰਿਤਪਾਲ ਸਿੰਘ ਦਾ ਵੀ ਸੀਐਮ ਨੇ ਵੀਡੀਓ ਕਾਲ ਕਰਕੇ ਧੰਨਵਾਦ ਕੀਤਾ, ਉਹ ਵੀ ਗੱਲਬਾਤ ਸੁਣਦੇ ਹਾਂ।
ਪ੍ਰਿਤਪਾਲ ਜੀ, ਸਤਿ ਸ੍ਰੀ ਅਕਾਲ।
ਭਾਈ ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਤੁਹਾਡਾ?
ਹਾਂਜੀ ਹਾਂਜੀ, ਬਹੁਤ ਵਧੀਆ ਜੀ, ਕਿਰਪਾ ਸ਼ੁਕਰ ਹੈ ਜੀ।
ਤੇ ਬੜੀ ਵੱਡੀ ਸੇਵਾ ਤੁਸੀਂ ਕਮਾਲ ਕਰਤੀ ਜੀ, ਪਿਆਰ ਮੁਹੱਬਤ ਵਾਲੀ ਜਿਹੜੀ ਕਿਸ਼ਤੀ ਬਣਾਈ, ਕਮਾਲ ਹੈ ਜੀ।
ਹਾਂਜੀ।
ਇਹਦਾ ਇਹਦਾ ਕਿਸੇ ਪ੍ਰਿਤਪਾਲ ਜੀ ਪ੍ਰਿਤਪਾਲ ਜੀ ਇਹਦਾ ਕੋਈ ਕਿਸੇ ਕਰੰਸੀ 'ਚ ਮੁੱਲ ਨਹੀਂ ਪੈ ਸਕਦਾ।
ਬਸ ਜੀ ਏਦਾਂ ਹੀ ਆ ਜੀ, ਕੰਮ ਹੀ ਹੋ ਰਿਹਾ ਕੰਮ। ਹਾਂਜੀ ਠੀਕ ਹੈ ਜੀ, ਧੰਨਵਾਦ ਜੀ ਬਹੁਤ ਬਹੁਤ।
ਔਰ ਸੌ ਸੌ ਦੇ ਕਰੀਬ ਤੁਸੀਂ ਬਣਾਤੀਆਂ ਔਰ ਕਿੱਡੀ ਵੱਡੀ ਸੇਵਾ ਤੁਸੀਂ
ਹਾਂਜੀ ਹਾਂਜੀ, ਸੌ ਬਣਾ ਲਿਆ ਜੀ।
ਜੀ। ਤੇ ਗੁਰੂ ਮਹਾਰਾਜ ਨੇ ਪਹਿਲਾਂ ਕਿਰਪਾ ਹੀ ਕੀਤੀ ਹੋਈ ਹੈ ਬਥੇਰੀ, ਤੇ ਉਹਦੇ ਚੋਂ ਤੁਸੀਂ ਜਿਹੜਾ ਦਸਵੰਧ ਕੱਢਿਆ ਇਹ ਇਹ ਆਲਾ ਨਹੀਂ ਜਾਂਦਾ ਜੀ। ਇਹ ਇਹ ਪੁੰਨ ਜਿਹੜਾ ਇਹ ਤੁਹਾਨੂੰ ਹੋਰ ਉੱਚਾ ਲੈ ਕੇ ਜਾਊਗਾ ਪ੍ਰਿਤਪਾਲ ਜੀ।
ਹਾਂਜੀ ਹਾਂਜੀ।
ਤੇ ਮੈਨੂੰ ਮੈਨੂੰ ਬਹੁਤ ਚੰਗਾ ਲੱਗਿਆ ਕਿ ਕਿਸ ਤਰ੍ਹਾਂ ਦੇ ਲੋਕ ਵੀ ਇੱਥੇ ਇਸ ਧਰਤੀ ਤੇ ਰਹਿੰਦੇ ਨੇ ਕਿ ਆਪਣਾ ਕੰਮ ਛੱਡ ਕੇ ਤੇ ਲੋਕਾਂ ਦੇ ਕੰਮਾਂ 'ਚ, ਲੋਕਾਂ ਦੀ ਸੇਵਾ 'ਚ ਲੱਗ ਗਏ। ਤੇ ਹਾਲਾਂਕਿ ਤੁਸੀਂ ਕਿਸ਼ਤੀਆਂ ਬਣਾਉਂਦੇ ਨਹੀਂ ਸੀ, ਤੁਸੀਂ ਕੰਪਿਊਟਰ ਤੋਂ ਡਿਜ਼ਾਈਨ, ਮੈਂ ਮੈਂ ਸਾਰੀ ਸਟੋਰੀ ਤੁਹਾਡੀ ਪੜ੍ਹੀ ਹੈ ਸਾਰੀ। ਮੈਂ ਰਵੀਸ਼ ਕੁਮਾਰ ਉਹਨਾਂ ਨੇ ਵੀ ਕੀਤੀ ਹੈ, ਮੈਂ ਉਹ ਵੀ ਸੁਣ ਦੇਖਿਆ ਜੀ। ਤੇ
ਹਾਂਜੀ, ਧੰਨਵਾਦ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂ, ਤੇ ਤੁਸੀਂ ਸਾਰਾ ਆਪਣਾ ਜਿਹੜਾ ਜਿੰਨਾ ਵੀ ਤੁਹਾਡਾ ਅਮਲਾ, ਤੁਹਾਡਾ ਜਿੰਨਾ ਤੁਹਾਡਾ ਮਸ਼ੀਨਾਂ ਸਾਰੀਆਂ ਇੱਕ ਕਿਸ਼ਤੀਆਂ ਤੇ ਲਾਤੀਆਂ, ਔਰ ਜਿਹੜਾ ਤੁਸੀਂ ਨਾਮ ਰੱਖਿਆ ਬਹੁਤ ਵਧੀਆ।
ਹਾਂਜੀ, ਇਹੀ ਚਾਹੀਦਾ ਜੀ ਸਭ ਨੂੰ।
ਜੀ ਜੀ, ਨਹੀਂ ਨਹੀਂ, ਦੇਖੋ ਸੰਕਟ ਆ ਗਿਆ, ਚਲੋ ਕੁਦਰਤ ਦੀ ਮਾਰ ਹੈ, ਕੁਦਰਤ ਅੱਗੇ ਕੋਈ ਜ਼ੋਰ ਨਹੀਂ, ਪਰ ਮਤਲਬ ਜਦੋਂ ਇਹੋ ਜਿਹੇ ਲੋਕ ਧਰਤੀ ਤੇ ਰਹਿੰਦੇ ਨੇ ਤਾਂ ਫਿਰ ਕਿਸੇ ਨਾ ਕਿਸੇ ਚੀਜ਼ ਰੂਪ ਦੇ ਵਿੱਚ ਰੱਬ ਰਹਿੰਦਾ ਹੀ ਹੈ, ਇੱਥੇ ਹੀ ਰਹਿੰਦਾ। ਉਹ ਆਪ ਤਾਂ ਆਉਂਦਾ ਨਹੀਂ, ਕਿਸੇ ਨਾ ਕਿਸੇ ਰੂਪ 'ਚ ਫਿਰਦਾ ਹੁੰਦਾ। ਕਿਆ ਜਾਣੇ ਕਿਸ ਭੇਸ ਮੇ ਨਾਰਾਇਣ ਮਿਲ ਜਾਏ। ਸੋ ਆਹ ਜਿਹੜਾ ਤੁਸੀਂ ਸੇਵਾ ਕੀਤੀ ਹੈ, ਔਰ ਤੁਸੀਂ ਕਿਹਾ ਜੇ ਹੋਰ ਬਣਵਾਉਣੀ ਆ ਹੋਰ ਬਣਵਾ ਲਿਓ, ਔਰ ਜੇ ਕਿਸੇ ਕਿਸੇ ਹੋਰ ਨੇ ਬਣਾਉਣੀ ਆ, ਮੇਰੇ ਕੋਲੇ ਕੋਈ ਇਹਦਾ ਕਾਪੀਰਾਈਟ ਨਹੀਂ ਹੈਗਾ, ਤੁਸੀਂ ਬਣਾ ਦਿਓ। ਸੋ ਇਹ ਬਹੁਤ ਵੱਡੀ ਸੇਵਾ ਹੈ ਜੀ, ਇਹ ਬਹੁਤ ਇਹਦੀ ਚਰਚਾ ਹੋਈ ਹੈ ਜੀ।
ਹਾਂਜੀ।
ਤਾਂ ਇਹਨਾਂ ਦੋ ਸ਼ਖਸੀਅਤਾਂ ਦੇ ਨਾਲ ਸੀਐਮ ਵੱਲੋਂ ਗੱਲਬਾਤ ਕੀਤੀ ਗਈ ਹੈ। ਜ਼ਾਹਿਰ ਜਿਹੀ ਗੱਲ ਹੈ, ਬਹੁਤ ਸਾਰੇ ਮਦਦਗਾਰ ਹੱਥ ਅੱਗੇ ਆਏ ਨੇ, ਬਹੁਤ ਸਾਰੀਆਂ ਸਮਾਜ ਸੇਵੀ ਸੰਸਥਾਵਾਂ ਅੱਗੇ ਆਈਆਂ ਨੇ, ਸਾਰੇ ਕਲਾਕਾਰ ਆਏ ਨੇ, ਸਿਆਸੀ ਪਾਰਟੀਆਂ ਦੇ ਆਗੂ ਵੀ ਗਏ ਨੇ, ਉਹਨਾਂ ਵੱਲੋਂ ਵੀ ਆਪਣੇ ਹਿਸਾਬ ਨਾਲ ਲੋਕਾਂ ਨੂੰ ਮਦਦ ਦਿੱਤੀ ਗਈ ਹੈ। ਪਰ ਜਦੋਂ ਸੀਐਮ ਖੁਦ ਫੋਨ ਕਰਕੇ ਹੌਸਲਾ ਅਫਜ਼ਾਈ ਕਰਨ, ਫਿਰ ਫਰਕ ਤਾਂ ਪੈਂਦਾ ਹੈ। ਛੋਟੇ ਕਿਸਾਨਾਂ ਦੇ ਕਰਜ਼ੇ ਮਾਫ ਕਰਨ ਨੂੰ ਲੈ ਕੇ ਸੀਐਮ ਨੇ ਇੱਕ ਵੱਡਾ ਬਿਆਨ ਦਿੱਤਾ ਹੈ ਕਿ ਅਸੀਂ ਕਰਜ਼ ਮਾਫੀ ਤੇ ਵਿਚਾਰ ਕਰ ਰਹੇ ਹਾਂ। ਉਹਨਾਂ mankirt aulakh ਦੀ ਮੰਗ ਤੇ, ਕਿਉਂਕਿ ਉਹਨਾਂ ਨੇ ਕਿਹਾ ਕਿ ਅਸੀਂ ਲੋਕਾਂ ਦੇ ਵਿੱਚ ਗਏ ਹਾਂ ਔਰ ਉੱਥੇ ਬਹੁਤ ਬੁਰੀ ਹਾਲਤ ਹੈ ਬਹੁਤ ਸਾਰੇ ਲੋਕਾਂ ਦੀ, ਜਿਹੜੇ ਛੋਟੇ ਗਰੀਬ ਲੋਕ ਨੇ, ਇਸ ਕਰਕੇ ਉਹਨਾਂ ਕਿਹਾ ਕਿ ਸਾਡੀ ਮੰਗ ਹੈ, mankirt aulakh ਨੇ ਕਿਹਾ ਕਿ ਕਰਜ਼ੇ ਮਾਫੀ ਵੱਲ ਸਰਕਾਰ ਜ਼ਰੂਰ ਸੋਚੇ ਕਿ ਛੋਟੇ ਕਿਸਾਨਾਂ ਦੇ ਜੇ ਕਰਜ਼ੇ ਮਾਫ ਕਰ ਸਕੋ ਤਾਂ। ਤਾਂ ਸੀਐਮ ਨੇ ਕਿਹਾ ਕਿ ਅਸੀਂ ਇਹਨਾਂ ਸਾਰੀਆਂ ਗੱਲਾਂ ਤੇ ਵਿਚਾਰ ਕਰ ਰਹੇ ਹਾਂ, ਜਿਨ੍ਹਾਂ ਦੇ ਘਰ ਵੀ ਢਹੇ ਨੇ, ਜਿਨ੍ਹਾਂ ਦਾ ਹੋਰ ਨੁਕਸਾਨ ਹੋਇਆ, ਕਿਸ ਤਰੀਕੇ ਨਾਲ ਉਹਨਾਂ ਨੂੰ ਕੰਪਨਸੇਟ ਕੀਤਾ ਜਾ ਸਕਦਾ, ਕਿਸ ਤਰੀਕੇ ਨਾਲ ਰਿਆਇਤ ਦਿੱਤੀ ਜਾ ਸਕਦੀ ਹੈ। ਤਾਂ ਕਰਜ਼ਾ ਮਾਫੀ ਦੀ ਗੱਲ ਇਸ ਦੇ ਵਿੱਚ ਕਾਫੀ ਅਹਿਮ ਆਈ ਹੈ ਔਰ ਸੀਐਮ ਨੇ ਹਾਮੀ ਭਰੀ ਹੈ ਇਸ ਗੱਲ ਤੇ। ਉਹਨਾਂ ਕਿਹਾ ਕਿ ਅਸੀਂ ਇਸ ਤੇ ਵਿਚਾਰ ਕਰ ਰਹੇ ਹਾਂ। ਇਸ ਵੀਡੀਓ ਕਾਲ ਦੇ ਦੌਰਾਨ ਉਹਨਾਂ ਕਿਹਾ ਕਿ ਅਸੀਂ ਵਿਚਾਰ ਕਰ ਰਹੇ ਹਾਂ ਔਰ ਅਗਲੇ ਦਿਨਾਂ ਦੇ ਵਿੱਚ ਹੋ ਸਕਦਾ ਸਰਕਾਰ ਇਸ ਤੇ ਕੋਈ ਫੈਸਲਾ ਵੀ ਲਵੇ, ਪਰ ਉਸ ਦੇ ਲਈ ਜਿਹੜੇ ਆਪਣੇ ਵਿੱਤੀ ਸੋਰਸਸ ਨੇ ਉਹ ਜ਼ਾਹਿਰ ਜਿਹੀ ਗੱਲ ਹੈ ਪਹਿਲਾਂ ਵਿਚਾਰੇ ਜਾਣਗੇ ਮੀਟਿੰਗਾਂ ਦੇ ਵਿੱਚ ਔਰ ਉਸ ਤੋਂ ਬਾਅਦ ਹੋ ਸਕਦਾ ਸਰਕਾਰ ਇਸ ਤੇ ਕੋਈ ਫੈਸਲਾ ਲੈ ਵੀ ਲਵੇ। ਪਰ mankirt aulakh ਨੇ ਆਪਣੀ ਮੰਗ ਰੱਖੀ ਹੈ ਇਹ ਕਹਿ ਕੇ ਕਿ ਗਰੀਬ ਕਿਸਾਨਾਂ ਦਾ ਕਰਜ਼ਾ ਮਾਫ ਕੀਤਾ ਜਾਵੇ।
ਤੁਸੀਂ ਕਿਹਾ ਕਿ ਉਹ ਆਉਣਗੇ, ਜ਼ਰੂਰ ਆਉਣਗੇ ਔਰ ਕਰਜ਼ੇ ਮਾਫ ਕਰ ਜਿਹੜੇ ਨੇ ਉਹ ਕਰਾਂਗੇ, ਤੇ ਉਹ ਆਪਾਂ ਉਹਦੇ ਬਾਰੇ ਵਿਚਾਰ ਕਰ ਰਹੇ ਹਾਂ ਸਾਰਾ ਕੁਝ। ਤੇ ਜਿੰਨਾ ਦੇਖੋ ਆਪਾਂ ਨੂੰ ਮਨਕੀਰਤ
ਸੀਐਮ ਸਾਹਿਬ, ਮੇਰੀ ਮੇਰੀ ਇੱਕੋ ਬੇਨਤੀ ਆ, ਜਿਹੜੇ ਨਾ ਛੋਟੇ ਜ਼ਿਮੀਂਦਾਰ ਨੇ ਨਾ, ਉਹਨਾਂ ਦਾ ਕਰਜ਼ਾ ਮਾਫ ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ। ਸਾਡੇ ਸੀਐਮ ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਨਗੇ। ਬੇਨਤੀ ਤੁਸੀਂ ਕਬੂਲਣੀ ਆ, ਬਾਕੀ ਤੁਸੀਂ
ਬਿਲਕੁਲ ਬਿਲਕੁਲ
ਆਪਾਂ ਬਿਲਕੁਲ ਕੋਈ ਕੋਈ ਚੁੱਲ੍ਹਾ ਕੋਈ ਚੁੱਲ੍ਹਾ ਮਨਕੀਰਤ ਆਪਾਂ ਬੁਝਣ ਨਹੀਂ ਦੇਣਾ।
ਤਾਂ ਇਸ ਵੇਲੇ ਬਹੁਤ ਸਾਰੀਆਂ ਅੱਖਾਂ ਨੇ ਜਿਨ੍ਹਾਂ ਨੂੰ ਮਦਦ ਦੀ ਦਰਕਾਰ ਹੈ। ਬਹੁਤ ਸਾਰੇ ਲੋਕ ਨੇ ਜਿਨ੍ਹਾਂ ਦੇ ਘਰ-ਬਾਰ ਇਸ ਪਾਣੀ 'ਚ ਵਹਿ ਗਏ, ਜਿਨ੍ਹਾਂ ਦੀਆਂ ਜ਼ਮੀਨਾਂ ਇਸ ਪਾਣੀ ਦੇ ਵਿੱਚ ਚਲੀਆਂ ਗਈਆਂ। ਬਹੁਤ ਸਾਰੇ ਦਰਿਆਵਾਂ ਦੇ ਕੰਢੇ ਜਿਨ੍ਹਾਂ ਦੀਆਂ ਜ਼ਮੀਨਾਂ ਸੀ, ਉਹਨਾਂ ਦੀ ਤੇ ਮਿੱਟੀ ਵੀ ਨਹੀਂ ਬਚੀ, ਦਰਿਆਵਾਂ ਦੇ ਵਿੱਚ ਵਹਿ ਗਈਆਂ। ਅਗਲੇ ਦਿਨ ਉਹ ਕਿਵੇਂ ਅਗਲੇ ਦਿਨਾਂ 'ਚ ਆਪਣੀਆਂ ਜ਼ਮੀਨਾਂ ਨੂੰ ਦੁਬਾਰਾ ਤੋਂ ਉਪਜਾਊ ਬਣਾਉਣਗੇ? ਸੋ ਇਹ ਬਹੁਤ ਵੱਡੇ ਸਵਾਲ ਨੇ ਔਰ ਇਸ ਦੇ ਲਈ ਬਹੁਤ ਸਾਰੀ ਮਦਦ ਦੀ ਲੋੜ ਪੈਣੀ ਹੈ, ਇਸ ਦੇ ਵਿੱਚ ਕੋਈ ਦੋ ਰਾਏ ਨਹੀਂ। ਔਰ ਸਰਕਾਰਾਂ ਨੂੰ ਜ਼ਰੂਰਤ ਹੈ ਇਸ ਵੇਲੇ ਉਹਨਾਂ ਲੋਕਾਂ ਦੇ ਹੱਥ ਫੜਨ ਦੀ, ਉਹਨਾਂ ਦੀ ਮਦਦ ਦੇ ਲਈ ਅੱਗੇ ਆਉਣ ਦੀ, ਔਰ ਜਿਸ ਵੀ ਤਰੀਕੇ ਨਾਲ ਮਦਦ ਕੀਤੀ ਜਾ ਸਕਦੀ ਹੈ ਉਸ ਦੇ ਲਈ ਕੋਸ਼ਿਸ਼ਾਂ ਜਾਰੀ ਨੇ। ਸੋ ਛੋਟੇ ਕਿਸਾਨਾਂ ਦੇ ਕਰਜ਼ ਨੂੰ ਲੈ ਕੇ ਜੋ ਗੱਲਬਾਤ ਹੋਈ ਹੈ, ਉਹ ਅਸੀਂ ਗੱਲਬਾਤ ਸੁਣਾਈ ਕਿ ਸੀਐਮ ਨੇ ਕਿਹਾ ਕਿ ਅਸੀਂ ਵਿਚਾਰ ਕਰ ਰਹੇ ਹਾਂ। mankirt aulakh ਦੀ ਮੰਗ ਤੇ ਉਹਨਾਂ ਵੱਲੋਂ ਇਹ ਹਾਮੀ ਭਰੀ ਗਈ ਕਿ ਅਸੀਂ ਇਸ ਤੇ ਗੰਭੀਰਤਾ ਦੇ ਨਾਲ ਅਗਲੇ ਦਿਨਾਂ ਦੇ ਵਿੱਚ ਵਿਚਾਰ ਕਰਾਂਗੇ। ਔਰ ਇਸ ਦੇ ਨਾਲ ਨਾਲ ਸੀਐਮ ਵੱਲੋਂ ਪ੍ਰਿਤਪਾਲ ਸਿੰਘ ਦਾ ਵੀ ਧੰਨਵਾਦ ਕੀਤਾ ਗਿਆ, ਜੋ ਯੋਗਦਾਨ ਉਹਨਾਂ ਨੇ ਹੜ੍ਹਾਂ ਦੇ ਵਿੱਚ ਪੀੜਿਤ ਲੋਕਾਂ ਦੇ ਲਈ ਪਾਇਆ ਹੈ।
ਤੁਸੀਂ ਕਿਹਾ ਕਿ ਉਹ ਆਉਣਗੇ, ਜ਼ਰੂਰ ਆਉਣਗੇ ਔਰ ਕਰਜ਼ੇ ਮਾਫ ਕਰ ਜਿਹੜੇ ਨੇ ਉਹ ਕਰਾਂਗੇ, ਤੇ ਉਹ ਆਪਾਂ ਉਹਦੇ ਬਾਰੇ ਵਿਚਾਰ ਕਰ ਰਹੇ ਹਾਂ ਸਾਰਾ ਕੁਝ। ਤੇ ਜਿੰਨਾ ਦੇਖੋ ਆਪਾਂ ਨੂੰ ਮਨਕੀਰਤ
ਸੀਐਮ ਸਾਹਿਬ, ਮੇਰੀ ਮੇਰੀ ਇੱਕੋ ਬੇਨਤੀ ਆ, ਜਿਹੜੇ ਨਾ ਛੋਟੇ ਜ਼ਿਮੀਂਦਾਰ ਨੇ ਨਾ, ਉਹਨਾਂ ਦਾ ਕਰਜ਼ਾ ਮਾਫ, ਮੈਂ ਸਾਰੇ ਪੰਜਾਬ ਨੂੰ ਕਹਿ ਕੇ ਆਇਆ, ਸਾਡੇ ਸੀਐਮ ਸਾਹਿਬ ਸਾਰੇ ਪੰਜਾਬ ਨਾਲ ਖੜੇ ਨੇ ਤੇ ਛੋਟੇ ਜ਼ਿਮੀਂਦਾਰਾਂ ਦਾ ਕਰਜ਼ਾ ਮਾਫ ਕਰਨਗੇ। ਬੇਨਤੀ ਤੁਸੀਂ ਕਬੂਲਣੀ ਆ, ਬਾਕੀ ਤੁਸੀਂ।
ਆਪਾਂ ਬਿਲਕੁਲ ਕੋਈ ਕੋਈ ਚੁੱਲ੍ਹਾ ਕੋਈ।
ਤਾਂ ਮੇਰੇ ਸਹਿਯੋਗੀ ਵਿਨੇਸ਼ ਕਟਾਰੀਆ ਜੁੜੇ ਨੇ ਹੋਰ ਗੱਲਬਾਤ ਦੇ ਲਈ। ਵਿਨੇਸ਼, ਦੋ ਚੀਜ਼ਾਂ ਨੇ, ਇੱਕ ਤੇ ਬਹੁਤ ਸਾਰੇ ਮਦਦਗਾਰ ਹੱਥ ਆਏ, ਧੰਨਵਾਦ ਕਰਨਾ, ਚਲੋ ਬੰਦਾ ਜਿਹੜਾ ਕੰਮ ਕਰਦਾ ਉਹ ਉਤਸ਼ਾਹਿਤ ਵੀ ਹੋ ਜਾਂਦਾ ਹੈ ਔਰ ਬਾਕੀਆਂ ਨੂੰ ਵੀ ਇਸ ਦੇ ਨਾਲ ਮੋਟੀਵੇਸ਼ਨ ਮਿਲਦੀ ਹੈ ਕਿ ਜੇ ਕੋਈ ਬੰਦਾ ਗਿਆ ਹੈ, ਜੇ ਕਿਸੇ ਨੇ ਆਪਣਾ ਟਾਈਮ ਲਾਇਆ ਹੈ ਉੱਥੇ, ਆਪਣਾ ਪੈਸਾ ਲਾਇਆ ਹੈ, ਮਦਦ ਕੀਤੀ ਹੈ, ਤਾਂ ਸੀਐਮ ਨੇ ਧੰਨਵਾਦ ਕੀਤਾ ਤਾਂ ਉਹਦਾ ਉਹਨੂੰ ਜ਼ਰੂਰ ਇਸ ਚੀਜ਼ ਦੀ ਖੁਸ਼ੀ ਮਿਲਦੀ ਹੈ ਕਿ ਚਲੋ ਮੇਰੇ ਕੰਮ ਨੂੰ ਸਰਾਹਿਆ ਗਿਆ। ਪਰ ਇਸ ਦੇ ਵਿੱਚ ਜਿਹੜੀ ਮੇਨ ਗੱਲ ਆਈ ਹੈ, ਕਰਜ਼ਾ ਮਾਫ ਕਰਨ ਨੂੰ ਉਹਨਾਂ ਨੇ ਕਿਹਾ ਕਿ ਛੋਟੇ ਕਿਸਾਨਾਂ ਦਾ, ਔਰ ਸੀਐਮ ਇਸ ਗੱਲ ਦੀ ਹਾਮੀ ਵੀ ਭਰ ਗਏ। ਕੀ ਇਸ ਤੇ ਵਿਦਇਨ ਗਵਰਨਮੈਂਟ ਕੋਈ ਗੱਲਬਾਤ ਚੱਲ ਰਹੀ ਹੈ, ਕੋਈ ਚਰਚਾ ਹੈ ਕਿ ਐਸਾ ਫੈਸਲਾ ਲਿਆ ਜਾ ਸਕਦਾ ਹੈ ਅਗਲੇ ਦਿਨਾਂ 'ਚ?
ਵਿਜੇ, ਇਹ ਜਿਹੜਾ ਨਾ ਛੋਟੇ ਕਿਸਾਨਾਂ ਦਾ ਕਰਜ਼ਾ ਮਾਫੀ ਦਾ ਮਸਲਾ ਹੈ, mankirt aulakh ਜਦੋਂ ਜਿਵੇਂ ਜਿਵੇਂ ਹੜ੍ਹ ਪੀੜਤਾਂ ਦੇ ਵਿੱਚ ਜਾ ਰਹੇ ਸੀ, ਉਹ ਸੇਵਾ ਕਰ ਰਹੇ ਸੀ, ਤੇ ਉਸ ਦੌਰਾਨ ਕਈ ਵਾਰੀ ਇਹ ਮਾਮਲਾ ਚੱਕਿਆ। ਤੇ ਅੱਜ ਜਦੋਂ ਉਹਨਾਂ ਦੀ ਸੀਐਮ ਨਾਲ ਵੀਡੀਓ ਕਾਲ ਤੇ ਇੰਟਰੈਕਸ਼ਨ ਹੋ ਰਹੀ ਸੀ ਤੇ ਉਹਨਾਂ ਨੇ ਇਸ ਪੁਆਇੰਟ ਨੂੰ ਰੇਜ਼ ਕੀਤਾ ਕਿ ਜਿਹੜਾ ਛੋਟੇ ਕਿਸਾਨਾਂ ਦਾ ਕਰਜ਼ਾ ਹੈ, ਛੋਟੇ ਕਿਸਾਨਾਂ ਦਾ ਕਰਜ਼ਾ ਮਾਫ ਕਰੋ, ਕਿਉਂਕਿ ਮੈਂ ਜਿੱਥੇ ਵੀ ਜਾ ਰਿਹਾ ਇਸ ਨੂੰ ਵਾਰ-ਵਾਰ ਰੇਜ਼ ਕਰ ਰਿਹਾ। ਤੇ ਇਸ ਤੋਂ ਪਹਿਲਾਂ ਤਾਂ ਗਵਰਨਮੈਂਟ ਦੇ ਵਿੱਚ ਇਸ ਗੱਲ ਨੂੰ ਲੈ ਕੇ ਕੋਈ ਚਰਚਾ ਸਾਹਮਣੇ ਨਹੀਂ ਆਈ ਸੀ, ਪਰ ਸੀਐਮ ਨੇ ਉਸ ਗੱਲ ਨੂੰ ਐਕਨੋਲੇਜ ਕੀਤਾ। ਉਹਨਾਂ ਨੇ ਵਾਕਈ ਇਹ ਗੱਲ ਕਹੀ ਕਿ ਹਾਂ ਮਨਕੀਰਤ, ਮੈਂ ਤੁਹਾਡੀਆਂ ਵੀਡੀਓਜ਼ ਦੇਖ ਰਿਹਾ ਸੀਗਾ ਤੇ ਵੀ ਛੋਟੇ ਕਿਸਾਨਾਂ ਦਾ ਕਰਜ਼ ਮਾਫੀ ਹੋਣਾ ਚਾਹੀਦਾ ਤੇ ਅਸੀਂ ਇਸ ਇਸ਼ੂ ਤੇ ਵਿਚਾਰ ਕਰ ਰਹੇ ਹਾਂ।
ਯਾਨੀ ਕਿ ਆਪਣੇ ਆਪ ਵਿੱਚ ਹੀ ਇਹ ਬਹੁਤ ਵੱਡੀ ਸਟੇਟਮੈਂਟ ਹੈ। ਜਿਹੜੇ ਛੋਟੇ ਕਿਸਾਨ ਹੈ, ਛੋਟੇ ਕਿਸਾਨਾਂ ਦਾ ਕਰਜ਼ ਮਾਫ ਹੋਣਾ ਚਾਹੀਦਾ। ਇਹ ਪਿਛਲੇ ਕਾਫੀ ਸਾਲਾਂ ਤੋਂ ਪੰਜਾਬ ਵਿੱਚ ਮੰਗ ਚੱਲਦੀ ਰਹੀ ਹੈ। ਈਵਨ ਪਿਛਲੀਆਂ ਸਰਕਾਰਾਂ, ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਵੇਲੇ ਇੱਕ ਛੋਟਾ ਜਿਹਾ ਕਰਜ਼ ਮਾਫ ਹੋਇਆ ਵੀ ਸੀ, ਤੇ ਉਸ ਨੂੰ ਲੈ ਕੇ ਹੀ ਸੀਐਮ ਭਗਵੰਤ ਮਾਨ ਨੇ ਇਸ ਗੱਲ ਨੂੰ ਐਕਨੋਲੇਜ ਕੀਤਾ ਔਨ ਕੈਮਰਾ ਕਿ ਹਾਂ, ਅਸੀਂ ਇਸ ਗੱਲ ਤੇ ਵਿਚਾਰ ਕਰ ਰਹੇ ਹਾਂ।
ਹੂੰ ਹੂੰ
ਤਾਂ ਆਪਣੇ ਆਪ ਵਿੱਚ ਹੀ ਇੱਕ ਬਹੁਤ ਕਰੂਸ਼ੀਅਲ ਖਬਰ ਹੈ ਇਹ, ਜਿਹੜੇ ਸਪੈਸ਼ਲੀ ਪੰਜਾਬ ਦੇ ਛੋਟੇ ਕਿਸਾਨ ਹੈ, ਕਿਉਂਕਿ ਪੰਜਾਬ ਦੇ ਵਿੱਚ ਵੱਡੀ ਮਾਤਰਾ ਵਿੱਚ ਛੋਟੇ ਕਿਸਾਨਾਂ ਦੀ ਛੋਟੇ ਕਿਸਾਨਾਂ ਦੀ ਗਿਣਤੀ ਹੈਗੀ ਹੈ, ਤੇ ਸੀਐਮ ਦਾ ਇਸ ਗੱਲ ਨੂੰ ਐਕਨੋਲੇਜ ਕਰਨਾ ਉਹ ਕਿਤੇ ਨਾ ਕਿਤੇ ਇਸ ਗੱਲ ਨੂੰ ਦਰਸਾਉਂਦਾ ਹੈ ਕਿ ਉਸ ਨੂੰ ਲੈ ਕੇ ਕੋਈ ਨਾ ਕੋਈ ਗਵਰਨਮੈਂਟ ਲੈਵਲ ਤੇ ਚਰਚਾ ਚੱਲ ਰਹੀ ਹੋਣੀ ਹੈ। ਇਸੇ ਲਈ ਸੀਐਮ ਨੇ ਔਨ ਕੈਮਰਾ ਇਸ ਗੱਲ ਨੂੰ ਐਕਨੋਲੇਜ ਕੀਤਾ ਹੈ ਤੇ ਨਾਲ ਉਹਨਾਂ ਨੇ ਕਿਹਾ ਵੀ ਅਸੀਂ ਇਸ ਤੇ ਵਿਚਾਰ ਕਰ ਰਹੇ ਹਾਂ, ਯਾਨੀ ਕਿ ਆਉਣ ਵਾਲੇ ਦਿਨਾਂ ਵਿੱਚ ਇਸ ਤੇ ਗਵਰਨਮੈਂਟ ਦੇ ਵਿੱਚ ਹੋਰ ਚਰਚਾ ਹੁੰਦੀ ਵਿਖਾਈ ਜਾਂ ਸੁਣਾਈ ਦਿੱਤੀ ਜਾ ਸਕਦੀ ਹੈ। ਜੀ ਵਿਜੇ।
ਪਰ ਆਪਾਂ ਇਹ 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 ਕਹਿ ਸਕਦੇ ਹਾਂ ਵੀ ਆਪਣੇ ਸਾਰੇ ਵਿੱਤੀ ਸਰੋਤ ਵਿਚਾਰਨ ਤੋਂ ਬਾਅਦ, ਉਸ ਤੇ ਗੱਲਬਾਤ ਕਰਨ ਤੋਂ ਬਾਅਦ ਕਿ ਕਿੰਨਾ ਕੁ ਪੈਸਾ, ਕਿਉਂਕਿ ਹੁਣ ਜਿਵੇਂ ਇਸ ਵੇਲੇ ਕੰਟਰੋਵਰਸੀ ਚੱਲ ਰਹੀ ਹੈ ਕਿ ਸੋਲਾਂ ਸੌ ਕਰੋੜ ਨਾਲ ਕੁਝ ਨਹੀਂ ਹੋਣਾ, ਬਾਰਾਂ ਹਜ਼ਾਰ ਕਰੋੜ ਜਿਹੜਾ ਪਿਆ ਉਹਦੇ ਤੇ ਸ਼ਰਤਾਂ ਲੱਗੀਆਂ ਨੇ ਕਿ ਉਹਦੇ ਚੋਂ ਸਰਕਾਰ ਕਰਜ਼ ਮਾਫੀ ਕਰ ਸਕਦੀ ਹੈ, ਨਹੀਂ ਕਰ ਸਕਦੀ। ਬੜੀਆਂ ਸਾਰੀਆਂ ਤਕਨੀਕੀ ਚੀਜ਼ਾਂ ਵਿਚਾਰਨੀਆਂ ਪੈਣਗੀਆਂ।
ਵਿਜੇ ਵਿਜੇ ਦੇਖੋ, ਇਹ ਸੁਭਾਵਿਕ ਹੈ, ਜਦੋਂ ਛੋਟੇ ਕਿਸਾਨਾਂ ਦਾ ਕਰਜ਼ਾ ਮਾਫ ਕਰਨਾ ਤਾਂ ਪਹਿਲੀ ਗੱਲ ਤਾਂ ਕ੍ਰਾਈਟੇਰੀਆ ਡਿਸਾਈਡ ਕਰਨਾ ਪਊਗਾ ਵੀ ਛੋਟੇ ਕਿਸਾਨ ਕਿਹੜੇ ਹੋਣਗੇ, ਕਿ ਦੋ ਏਕੜ ਵਾਲੇ, ਪੰਜ ਏਕੜ ਵਾਲੇ, ਦਸ ਏਕੜ ਵਾਲੇ, ਕਿੰਨਾਂ ਨੂੰ ਉਹ ਛੋਟੇ ਕਿਸਾਨ ਮੰਨਦੇ ਹੈ।
ਹੂੰ
ਫਿਰ ਉਹਨਾਂ ਦਾ ਜਿਹੜਾ ਕਰਜ਼ਾ ਕਿਹੜਾ ਹੈ, ਕਿਹੜਾ ਕੋਆਪਰੇਟਿਵ ਦਾ ਕਰਜ਼ਾ ਨਾ ਜਿਹੜਾ
ਹੂੰ ਹੂੰ
ਖਤਮ ਕਰਨਾ ਹੈ, ਆੜ੍ਹਤੀਆਂ ਵਾਲਾ ਕਰਜ਼ਾ ਡਾਊਨ ਕਰਨਾ ਹੈ ਜਾਂ ਹੋਰ ਜਿਹੜਾ ਸਰਕਾਰੀ ਕਰਜ਼ਾ ਉਸ ਨੂੰ ਖਤਮ ਕਰਨਾ ਹੈ।
ਹੂੰ ਹੂੰ
ਫਿਰ ਉਸ ਤੋਂ ਇਲਾਵਾ ਉਹਨਾਂ ਦਾ ਬਜਟ ਕਿੰਨਾ ਹੈ, ਟੋਟਲ ਬਜਟ ਕਿੰਨਾ ਹੋਊਗਾ, ਕਿਉਂਕਿ ਪਿਛਲੀਆਂ ਸਰਕਾਰਾਂ ਵੇਲੇ ਵਿਜੇ ਤੁਸੀਂ ਵੀ ਜਾਣਦੇ ਹੋ ਕਿ ਜਦੋਂ ਕੈਪਟਨ ਅਮਰਿੰਦਰ ਸਿੰਘ ਵੇਲੇ ਛੋਟੇ ਕਿਸਾਨਾਂ ਦਾ ਕਰਜ਼ਾ ਮਾਫ ਹੋਇਆ ਸੀ, ਉਦੋਂ ਵੀ ਉਸ ਤੇ ਇੱਕ ਕੈਪਿੰਗ ਲੱਗੀ ਹੋਈ ਸੀਗੀ, ਤੇ ਫਿਰ ਉਸ ਦਾ ਉਹ ਕਿੰਨਾ ਬਜਟ ਹੋਊਗਾ, ਫਿਰ ਕੀ ਗਵਰਨਮੈਂਟ ਉਸ ਬਜਟ ਨੂੰ, ਉਸ ਕਰਜ਼ੇ ਨੂੰ ਅਫੋਰਡ ਕਰਦੀ ਹੈ, ਨਹੀਂ ਕਰਦੀ ਹੈ।
ਹੂੰ ਹੂੰ
ਇੱਕ ਲੌਂਗ ਪ੍ਰੋਸੈਸ ਹੈ, ਪਰ ਇਹ ਅੱਜ ਦੇ ਜਿਹੜੇ ਸੀਐਮ ਦੇ ਮੈਸੇਜ ਨੇ ਇਸ ਗੱਲ ਨੂੰ ਜ਼ਰੂਰ ਐਕਨੋਲੇਜ ਕੀਤਾ ਹੈ ਵੀ ਇਸ ਤੇ ਸਰਕਾਰ ਵਿਚਾਰ ਕਰ ਰਹੀ ਹੈ, ਆਉਣ ਵਾਲੇ ਟਾਈਮ ਵਿੱਚ ਹੋ ਸਕਦਾ ਹੈ ਇਸ ਤੇ ਹੋਰ ਡਿਟੇਲ ਸਾਈਡ ਚਰਚਾ ਹੋਵੇ ਤੇ ਫਿਰ ਇਸ ਟਾਈਪ ਦੀ ਕੋਈ ਖਬਰ ਜਿਹੜੀ ਹੈ ਸੁਣਨ ਨੂੰ ਮਿਲ ਸਕਦੀ ਹੈ ਕਿ ਛੋਟੇ ਕਿਸਾਨਾਂ ਨੂੰ ਸਰਕਾਰ ਕੋਈ ਫਾਈਨੈਂਸ਼ੀਅਲੀ ਰਾਹਤ ਦੇਣ ਜਾ ਰਹੀ ਹੈ। ਜੀ ਵਿਜੇ।
ਠੀਕ ਹੈ, ਧੰਨਵਾਦ ਵਿਨੇਸ਼ ਇਸ ਪੂਰੀ ਗੱਲਬਾਤ ਦੇ ਲਈ, ਇਸ ਪੂਰੀ ਜਾਣਕਾਰੀ ਦੇ ਲਈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਐਸੇ ਫੈਸਲੇ ਹੋ ਸਕਦੇ ਆ, ਪਰ ਹਾਲੇ ਉਸ ਦੇ ਵਿੱਚ ਕਿਉਂਕਿ ਟਾਈਮ ਪਿਆ ਹੈ, ਅਗਲੇ ਦਿਨਾਂ ਦੇ ਵਿੱਚ ਇਹ ਸਾਰੀ ਰਾਹਤ ਪੈਕੇਜ ਬਾਰੇ ਵਿਚਾਰ ਚਰਚਾ ਹੋਣੀ ਹੈ, ਕੈਬਨਿਟ ਦੇ ਵਿੱਚ ਡਿਸਕਸ ਹੋਣਾ ਹੈ, ਸੀਐਮ ਨੇ ਹੋਰ ਬਹੁਤ ਸਾਰੀਆਂ ਮੀਟਿੰਗਾਂ ਕਰਨੀਆਂ ਨੇ ਔਰ ਉਸ ਤੋਂ ਬਾਅਦ ਪੰਜਾਬ ਦੇ ਜਿਹੜੇ ਵਿੱਤੀ ਸੋਮੇ ਨੇ, ਵਿੱਤੀ ਸਰੋਤ ਨੇ, ਕਿੰਨਾ ਪੈਸਾ ਸਰਕਾਰ ਦਾ ਦਾ ਲੱਗਣਾ ਹੈ, ਕਿੰਨੇ ਪੈਸੇ ਸਰਕਾਰ ਦੇ ਕੋਲੇ ਆਉਣੇ ਹੈ, ਸੈਂਟਰ ਦਾ ਉਸ ਦੇ ਵਿੱਚ ਕੀ ਰੋਲ ਰਹੇਗਾ, ਸੈਂਟਰ ਕਿੰਨੇ ਪੈਸੇ ਦੇ ਸਕਦਾ ਹੈ, ਉਸ ਦੀਆਂ ਸ਼ਰਤਾਂ ਕੀ ਨੇ, ਕਾਫੀ ਕੁਝ ਵਿਚਾਰਿਆ ਜਾਣਾ ਹੈ। ਪਰ ਇਹ ਉਮੀਦ ਜ਼ਰੂਰ ਹੈ ਅੱਜ ਦੇ ਸੀਐਮ ਦੇ ਬਿਆਨ ਤੋਂ ਇਹ ਕਹਿ ਸਕਦੇ ਹਾਂ ਕਿ ਅਗਲੇ ਦਿਨਾਂ ਦੇ ਵਿੱਚ ਇਸ ਤੇ ਵਿਚਾਰ ਚਰਚਾ ਜ਼ਰੂਰ ਹੋਏਗੀ ਔਰ ਦੇਖਣਾ ਹੋਏਗਾ ਕਿ ਸਰਕਾਰ ਕੀ ਫੈਸਲਾ ਲੈਂਦੀ।
ਤੇ ਹੁਣ ਕੁਝ ਹੋਰ ਖਬਰਾਂ ਦਾ ਰੁਖ ਕਰਦੇ ਹਾਂ। ਜ਼ਿਕਰ ਨੇਪਾਲ ਦਾ। ਨੇਪਾਲ ਤੋਂ ਬਾਅਦ ਹੁਣ ਫਰਾਂਸ 'ਚ ਵੀ ਸਰਕਾਰ ਦੇ ਵਿਰੋਧ ਦੇ ਵਿੱਚ ਪ੍ਰਦਰਸ਼ਨ ਸ਼ੁਰੂ ਹੋ ਗਏ। ਬਜਟ 'ਚ ਕਟੌਤੀ ਦੇ ਖਿਲਾਫ ਤੇ ਰਾਸ਼ਟਰਪਤੀ ਇਮੈਨੂਅਲ ਮੈਕਰੋ ਦੇ ਅਸਤੀਫੇ ਦੀ ਮੰਗ ਨੂੰ ਲੈ ਕੇ ਇੱਕ ਲੱਖ ਤੋਂ ਜ਼ਿਆਦਾ ਲੋਕ ਸੜਕ ਤੇ ਆ ਗਏ। ਪ੍ਰਦਰਸ਼ਨਕਾਰੀਆਂ ਨੇ ਰੇਨ ਸ਼ਹਿਰ 'ਚ ਇੱਕ ਬੱਸ ਨੂੰ ਅੱਗ ਲਾ ਦਿੱਤੀ। ਦੱਖਣ ਪੱਛਮੀ ਖੇਤਰ 'ਚ ਇੱਕ ਬਿਜਲੀ ਲਾਈਨ ਨੂੰ ਨੁਕਸਾਨ ਪਹੁੰਚਾਉਣ ਤੋਂ ਬਾਅਦ ਟ੍ਰੇਨ ਸੇਵਾ ਰੋਕ ਦਿੱਤੀ ਗਈ। ਗ੍ਰਹਿ ਮੰਤਰੀ ਨੇ ਪ੍ਰਦਰਸ਼ਨਕਾਰੀਆਂ ਤੇ ਵਿਦਰੋਹ ਦਾ ਮਾਹੌਲ ਬਣਾਉਣ ਦੀ ਕੋਸ਼ਿਸ਼ ਦੇ ਆਰੋਪ ਲਾਏ। ਫਰਾਂਸ ਬੰਦ ਦਾ ਆਹਵਾਨ ਲੈਫਟ ਪਾਰਟੀਆਂ ਨੇ ਕੀਤਾ ਹੈ ਤੇ ਇਸ ਪ੍ਰਦਰਸ਼ਨ ਨੂੰ ਬਲੌਕ ਐਵਰੀਥਿੰਗ ਨਾਮ ਦਿੱਤਾ ਗਿਆ। ਸਰਕਾਰ ਨੇ ਅੱਸੀ ਹਜ਼ਾਰ ਪੁਲਿਸ ਕਰਮੀਆਂ ਨੂੰ ਤਾਇਨਾਤ ਕਰ ਦਿੱਤਾ ਹੈ। ਹੁਣ ਤੱਕ ਦੋ ਸੌ ਤੋਂ ਜ਼ਿਆਦਾ ਉਪਦਰਵੀ ਗ੍ਰਿਫਤਾਰ ਕੀਤੇ ਜਾ ਚੁੱਕੇ ਨੇ। ਇਹ ਪ੍ਰਦਰਸ਼ਨ ਐਸੇ ਸਮੇਂ 'ਚ ਹੋ ਰਹੇ ਨੇ ਜਦੋਂ ਫਰਾਂਸ ਦੇ ਨਵੇਂ ਪ੍ਰਧਾਨ ਮੰਤਰੀ ਸੈਬੈਸਟੀਅਨ ਲਕੋਰਨੂ ਆਪਣਾ ਕਾਰਜਕਾਲ ਸੰਭਾਲਣ ਜਾ ਰਹੇ ਨੇ। ਇੱਕ ਦਿਨ ਪਹਿਲਾਂ ਫਰਾਂਸਵਾ ਬਾਇਰੂ ਨੇ ਅਵਿਸ਼ਵਾਸ ਪ੍ਰਸਤਾਵ ਪਾਰਿਤ ਹੋਣ ਤੋਂ ਬਾਅਦ ਰਾਸ਼ਟਰਪਤੀ ਇਮੈਨੂਅਲ ਮੈਕਰੋ ਨੂੰ ਆਪਣਾ ਅਸਤੀਫਾ ਸੌਂਪ ਦਿੱਤਾ ਸੀ। ਫਰਾਂਸ 'ਚ ਜਾਰੀ ਸਰਕਾਰ ਵਿਰੋਧੀ ਪ੍ਰਦਰਸ਼ਨਾਂ ਨੂੰ ਵਾਮਪੰਥੀ ਰਾਜਨੀਤਿਕ ਦਲਾਂ ਦਾ ਵੀ ਸਮਰਥਨ ਮਿਲ ਰਿਹਾ ਹੈ। ਵਾਮਪੰਥੀ ਪਾਰਟੀ ਫਰਾਂਸ ਅਨਬਾਊਂਡ ਦੇ ਨੇਤਾ ਜੌਂ ਲਿਊਕ ਮਲੇਸ਼ੋ ਨੇ ਅਗਸਤ 'ਚ ਇਸ ਅੰਦੋਲਨ ਦਾ ਸਮਰਥਨ ਕੀਤਾ ਸੀ। ਹੁਣ ਇਸ ਨਾਲ ਹੋਰ ਵਾਮਪੰਥੀ ਦਲ ਵੀ ਜੁੜ ਗਏ। ਦੋ ਪ੍ਰਮੁੱਖ ਮਜ਼ਦੂਰ ਸੰਗਠਨਾਂ ਨੇ ਪ੍ਰਦਰਸ਼ਨ 'ਚ ਹਿੱਸਾ ਲੈਣ ਦਾ ਐਲਾਨ ਕੀਤਾ ਹੈ। ਹਾਲਾਂਕਿ ਜ਼ਿਆਦਾਤਰ ਯੂਨੀਅਨ ਅਠਾਰਾਂ ਦਸੰਬਰ ਨੂੰ ਹੋਣ ਵਾਲੀ ਰਾਸ਼ਟਰੀ ਹੜਤਾਲ ਦਾ ਇੰਤਜ਼ਾਰ ਕਰ ਰਹੀਆਂ ਨੇ। ਤੇ ਨੇਪਾਲ ਦੇ ਵਿੱਚ ਹਾਲਾਤ ਕਾਫੀ ਤਣਾਅਪੂਰਨ ਨੇ, ਹਿੰਸਾ ਦਾ ਮਾਹੌਲ ਹੈ। ਤਸਵੀਰਾਂ ਆਪਣੇ ਆਪ 'ਚ ਬਿਆਨ ਕਰਦੀਆਂ ਨੇ ਕਿ ਕਿਸ ਤਰੀਕੇ ਨਾਲ ਉੱਥੇ ਲੁੱਟ ਖੋਹ ਸ਼ੁਰੂ ਹੋ ਗਈ ਹੈ। ਫੌਜ ਨੂੰ ਮੋਰਚਾ ਸੰਭਾਲਣਾ ਪਿਆ, ਪਰ ਹਾਲੇ ਵੀ ਫੌਜ ਪੂਰੀ ਤਰ੍ਹਾਂ ਕੰਟਰੋਲ ਨਹੀਂ ਕਰ ਪਾਈ ਹੈ। ਸੋਸ਼ਲ ਮੀਡੀਆ ਬੈਨ ਤੇ ਭ੍ਰਿਸ਼ਟਾਚਾਰ ਦੇ ਖਿਲਾਫ ਜਾਰੀ ਅੰਦੋਲਨ ਇਹ ਤੀਸਰੇ ਦਿਨ ਵੀ ਉਸੇ ਤਰੀਕੇ ਨਾਲ ਜਾਰੀ ਰਿਹਾ। ਹਿੰਸਕ ਪ੍ਰਦਰਸ਼ਨ ਰੋਕਣ ਦੇ ਲਈ ਸੈਨਾ ਨੇ ਪੂਰੇ ਦੇਸ਼ ਦਾ ਕੰਟਰੋਲ ਆਪਣੇ ਹੱਥਾਂ 'ਚ ਲਿਆ ਹੈ। ਬਾਵਜੂਦ ਇਸ ਦੇ ਕਈ ਇਲਾਕਿਆਂ 'ਚ ਹਿੰਸਾ ਜਾਰੀ ਰਹੀ। ਨੇਪਾਲ 'ਚ ਤਿੰਨ ਦਿਨਾਂ ਤੋਂ ਜਾਰੀ ਹਿੰਸਾ ਦੇ ਵਿਚਾਲੇ ਉਪਦਰਵੀਆਂ ਨੇ ਅਰਬਪਤੀ ਬਿਜ਼ਨਸਮੈਨ ਉਪੇਂਦਰ ਮਹਿਤੋ ਦਾ ਘਰ ਲੁੱਟ ਲਿਆ। ਉਪੇਂਦਰ ਰੂਸ 'ਚ ਰਹਿੰਦੇ ਨੇ ਤੇ ਰੂਸ Nepal Chamber of Commerce and Industry ਦੇ ਪ੍ਰਧਾਨ ਨੇ।
उप प्रधानमन्त्रीको घर।
ਨੇਪਾਲ 'ਚ ਚੱਲ ਰਹੀ ਅਸ਼ਾਂਤੀ ਦੀ ਵਜ੍ਹਾ ਨਾਲ ਉੱਤਰ ਪ੍ਰਦੇਸ਼ ਦੇ ਸਨੌਲੀ ਬਾਰਡਰ ਨੂੰ ਬੰਦ ਕਰ ਦਿੱਤਾ ਗਿਆ ਹੈ। ਇਸ ਦੇ ਚੱਲਦੇ ਇੱਥੇ ਟਰੱਕਾਂ ਦੀ ਲਗਭਗ ਅੱਠ ਕਿਲੋਮੀਟਰ ਲੰਬੀ ਕਤਾਰ ਲੱਗ ਗਈ। ਇਹਨਾਂ 'ਚੋਂ ਕਈ ਟਰੱਕ ਜ਼ਰੂਰੀ ਸਮਾਨ ਲੈ ਕੇ ਜਾ ਰਹੇ ਨੇ। ਉੱਥੇ ਹੀ ਹਿੰਸਕ ਅੰਦੋਲਨ ਦੇ ਵਿਚਾਲੇ ਹੁਣ ਨੇਪਾਲ ਦੀ ਪਹਿਲੀ ਚੀਫ ਜਸਟਿਸ ਸੁਸ਼ੀਲਾ ਕਾਰਕੀ ਨੂੰ ਅੰਤਰਿਮ ਪ੍ਰਧਾਨ ਮੰਤਰੀ ਬਣਾਉਣ ਦੀਆਂ ਚਰਚਾਵਾਂ ਨੇ।
ਤੇ ਅੱਜ ਦਾ ਸਵਾਲ ਸਾਡਾ ਸੁਪਰੀਮ ਕੋਰਟ ਦੇ ਨਾਲ ਜੁੜਿਆ ਹੋਇਆ ਹੈ ਕਿ ਸੁਪਰੀਮ ਕੋਰਟ ਦੇ ਪਹਿਲੇ ਮਹਿਲਾ ਜੱਜ ਕੌਣ ਸੀ? ਸਵਾਲ ਅਸੀਂ ਸਕਰੀਨ ਤੇ ਦਿਖਾਉਂਦੇ ਹਾਂ। ਸੁਪਰੀਮ ਕੋਰਟ ਦੇ ਪਹਿਲੇ ਮਹਿਲਾ ਜੱਜ ਕੌਣ ਸੀ? ਚਾਰ ਆਪਸ਼ਨਸ ਨੇ: ਲੀਲਾ ਸੇਠ, ਫਾਤਿਮਾ ਬੀਵੀ, ਬੀਵੀ ਨਗਰਤਨਾ ਜਾਂ ਇੰਦੂ ਮਲਹੋਤਰਾ। ਚਾਰ ਆਪਸ਼ਨਸ ਨੇ: ਲੀਲਾ ਸੇਠ, ਫਾਤਿਮਾ ਬੀਵੀ, ਬੀਵੀ ਨਗਰਤਨਾ ਜਾਂ ਇੰਦੂ ਮਲਹੋਤਰਾ। ਇਸ ਸਵਾਲ ਦਾ ਜਵਾਬ ਅਸੀਂ ਤੁਹਾਨੂੰ ਇਸ ਸ਼ੋਅ ਦੇ ਆਖਿਰ 'ਚ ਦੇਵਾਂਗੇ। ਅਗਲੀ ਖਬਰ ਵੱਲ ਵਧਦੇ ਹਾਂ। ਫਾਜ਼ਿਲਕਾ 'ਚ ਅਕਾਲੀ ਆਗੂ ਨਰਦੇਵ ਸਿੰਘ ਬੌਬੀ ਮਾਨ ਨੂੰ ਪੁਲਿਸ ਨੇ ਅਰੈਸਟ ਕਰ ਲਿਆ। ਬੌਬੀ ਮਾਨ ਦੀ ਗ੍ਰਿਫਤਾਰੀ ਚੰਡੀਗੜ੍ਹ ਦੇ ਨੇੜੇ ਹੋਈ ਹੈ। ਬੌਬੀ ਮਾਨ ਨੂੰ ਪੰਚਾਇਤ ਚੋਣਾਂ ਦੇ ਦੌਰਾਨ ਨਾਮਜ਼ਦਗੀ ਦਾਖਲ ਕਰਨ ਨੂੰ ਲੈ ਕੇ ਬੀਡੀਪੀਓ ਦਫ਼ਤਰ ਦੇ ਬਾਹਰ ਦੋ ਹਜ਼ਾਰ ਚੌਵੀ ਦੇ ਦੌਰਾਨ ਹੋਈ ਝੜਪ ਦੇ ਸਿਲਸਿਲੇ 'ਚ ਗ੍ਰਿਫਤਾਰ ਕੀਤਾ ਗਿਆ ਹੈ।
ਭਰਾ ਸਾਡਾ ਚੜ੍ਹਦੀ ਕਲਾ 'ਚ ਹੈ। ਮਰਦਾਂ ਤੇ ਕੋਈ ਨਹੀਂ, ਭੀੜਾਂ ਪੈਂਦੀਆਂ ਹੁੰਦੀਆਂ, ਕਦੇ ਦਾਦੇ ਦੀਆਂ ਕਦੇ ਪੋਤੇ ਦੀਆਂ, ਇਹ ਤਾਂ ਚੱਲਦਾ ਹੀ ਹੈ, ਤੁਹਾਨੂੰ ਪਤਾ ਸਿਸਟਮ ਹੈਗਾ। ਕੋਈ ਗਲਤ ਤਾਂ ਕੀਤਾ ਨਹੀਂ ਸੀ ਬਾਈ ਜੀ ਨੇ, ਆਪਦੇ ਹੱਕ ਵਾਸਤੇ ਸਭ ਕੁਝ ਕੀਤਾ ਸੀ। ਕੋਈ ਪੰਚਾਇਤੀ ਇਲੈਕਸ਼ਨ ਸੀ ਉਦੋਂ ਜਿਹੜਾ ਕੁਛ ਹੋਇਆ।
ਇਸ ਝੜਪ ਦੌਰਾਨ ਗੋਲੀ ਚੱਲਣ ਦੇ ਵੀ ਆਰੋਪ ਲੱਗੇ ਸੀ, ਜਿਸ ਤੋਂ ਬਾਅਦ ਜਲਾਲਾਬਾਦ ਪੁਲਿਸ ਨੇ ਅਕਾਲੀ ਨੇਤਾ ਵਰਦੇਵ ਸਿੰਘ ਨੋਨੀ ਮਾਨ ਤੇ ਫਿਰੋਜ਼ਪੁਰ ਤੋਂ ਲੋਕ ਸਭਾ ਚੋਣ ਲੜ ਚੁੱਕੇ ਨਰਦੇਵ ਸਿੰਘ ਬੌਬੀ ਮਾਨ ਤੇ ਪੰਦਰਾਂ ਹੋਰ ਅਣਪਛਾਤੇ ਲੋਕਾਂ ਦੇ ਖਿਲਾਫ ਥਾਣਾ ਸਿਟੀ ਜਲਾਲਾਬਾਦ 'ਚ ਮਾਮਲਾ ਦਰਜ ਕੀਤਾ ਸੀ ਤੇ ਹੁਣ ਜਾ ਕੇ ਇਸ ਮਾਮਲੇ 'ਚ ਗ੍ਰਿਫਤਾਰੀ ਹੋਈ ਹੈ। ਬੌਬੀ ਮਾਨ ਫਿਰੋਜ਼ਪੁਰ ਦੇ ਸਾਬਕਾ ਸਾਂਸਦ ਜੋਰਾ ਸਿੰਘ ਮਾਨ ਦੇ ਬੇਟੇ ਨੇ, ਜੋ ਬਾਦਲ ਪਰਿਵਾਰ ਦੇ ਕਾਫੀ ਕਰੀਬੀ ਮੰਨੇ ਜਾਂਦੇ ਨੇ। ਤੇ ਫਰਕ ਤਾਂ ਪੈਂਦਾ ਹੈ ਕਿ ਇੱਕ ਛੋਟੇ ਜਿਹੇ ਬ੍ਰੇਕ ਦਾ ਵੇਲਾ ਹੈ। ਬ੍ਰੇਕ ਤੋਂ ਬਾਅਦ ਅਸੀਂ ਤੁਹਾਨੂੰ ਦਿਖਾਵਾਂਗੇ ਲਾਰੈਂਸ ਬਿਸ਼ਨੋਈ ਦੇ ਪਿੰਡ ਦਤਾਰਿਆਂ ਵਾਲੀ ਦੇ ਵਿੱਚ ਉਹਦੇ ਘਰ ਤੇ ਰੇਡ ਕਿਉਂ ਕੀਤੀ ਗਈ।